ਅ ਜਿਹੜਾ ਆਪਣਾ ਫਰਸਟ ਕੇਸ ਹੈ ਉਹਦੇ ਵਿੱਚ 3 ਜਨਵਰੀ ਨੂੰ ਸਾਡੇ ਉਥੇ ਖਰੜਚ ਨਾਕੇ ਤੇ ਟ੍ਰੈਫਿਕ ਪੁਲਿਸ ਨੇ ਕੁਝ ਬੰਦੇ ਫੜੇ ਸੀਗੇ ਇੱਕ ਲਵ ਨਾਗੋ ਕੇ ਨਾਮ ਦਾ ਬੰਦਾ ਫੜਿਆ ਸੀ ਉਦੋਂ ਤੇ ਉਹ ਤੋਂ ਵੈਪਨ ਬਰਾਮਦ ਹੋਏ ਸੀਗੇ ਤੇ ਉਹਦੀ ਜੀ ਇਮੀਡੀਏਟਲੀ ਐਫ ਆਰ ਦੇ ਕੇ ਸਾਡੀ ਜਿਹੜੀ ਤਫ਼ਤੀਸ਼ ਸੀ ਉਹ ਸ਼ੁਰੂ ਹੋ ਗਈ ਉਹ ਜੋ ਤਫ਼ਤੀਸ਼ ਦੌਰਾਨ ਪਤਾ ਲੱਗਿਆ ਕਿ ਜਿਹੜੇ ਇਹ ਕ੍ਰਿਮੀਨਲ ਸੀਗੇ ਇਨਵੋਲਡ ਉਹ ਸਾਰੇ ਤਰਨਤਾਰਨ ਦੇ ਇਲਾਕੇ ਦੇ ਵਿੱਚ ਕਾਫੀ ਮੇਜਰ ਵਾਰਦਾਤਾਂ ਕਰਕੇ ਆਏ ਸੀਗੇ ਮਰਡਰਸ ਵੀ ਉਹਨਾਂ ਨੇ ਕੀਤੇ ਸੀਗੇ ਇੱਕ ਬੜਾ ਸੈਂਸੇਸ਼ਨਲ ਮਰਡਰ ਉੱਥੇ ਕਰਕੇ ਆਏ ਸੀਗੇ ਤੇ ਉਹਦੇ ਵਿੱਚ ਵਾਂਟਡ ਸੀਗੇ ਤਾਂ ਜਦੋਂ ਇਹ ਇਹ ਜਦੋਂ ਬੰਦਾ ਫੜਿਆ ਤਾਂ ਇਹਦੇ ਨਾਲ ਇੱਕ ਬੰਦਾ ਫੜਿਆ ਗਿਆ ਸੀਗਾ ਤੇ ਦੋ ਬੰਦੇ ਉੱਥੋਂ ਪਹਿਲਾਂ ਹੀ ਭੱਜ ਗਏ ਸੀ ਇਹਨਾਂ ਦੇ ਸਾਥੀਆਂ ਬਾਰੇ ਜਦੋਂ ਪੁੱਛਗਿੱਛ ਕੀਤੀ ਤਾਂ ਸਾਨੂੰ ਇੱਕ ਇਹ ਜਿਹੜਾ ਗੁਰ ਇਕਬਾਲ ਮੀਤ ਸਿੰਘ ਉਰਫ ਰੋਬਿਨ ਹੈ ਇਹਦੇ ਬਾਰੇ ਪਤਾ ਲੱਗਿਆ ਤਾਂ ਇਹਦੇ ਇਹ ਇਹਨੂੰ ਇਮੀਡੀਏਟਲੀ ਨੋਮੀਨੇਟ ਕੀਤਾ ਗਿਆ ਤੇ ਇਹਨੂੰ ਫਿਰ ਸਾਡੀ ਪੁਲਿਸ ਨੇ ਤਫ਼ਤੀਸ਼ ਕਰਕੇ ਟੈਕਨੀਕਲ ਬੇਸਿਸ ਤੇ ਹਿਊਮਨ ਸਰਸਸ ਬੇਸਿਸ ਤੇ ਇਨੂੰ ਬੀਕਾਨੇਰ ਰਾਜਸਥਾਨ ਤੋਂ ਗ੍ਰਿਫਤਾਰ ਕੀਤਾ ਤੇ ਜਦੋਂ ਗ੍ਰਿਫਤਾਰੀ ਗ੍ਰਿਫਤਾਰੀ ਤੋਂ ਬਾਅਦ ਜੁਲਦੀ ਪੁੱਛਗਿਰਚ ਹੋਈ ਤਾਂ ਇਹ ਪਤਾ ਲੱਗਿਆ ਕਿ ਇਹ ਬਾਹਰ ਪੁਰਤਗਾਲ ਇੱਕ ਨਿਸ਼ਾਨ ਸਿੰਘ ਨਾਮ ਦੇ ਬੰਦੇ ਦੇ ਨਾਲ ਟੱਚ ਦੇ ਵਿੱਚ ਸੀਗਾ ਜਿਹੜਾ ਕਿ ਜੱਗੂ ਭਗਵਾਨਪੁਰੀਆ ਗੈਂਗ ਦੇ ਇਹ ਸਾਰੇ ਮੈਂਬਰ ਹੈ ਤੇ ਇਹ ਬਾਹਰੋਂ ਫੋਰਨ ਫੋਰਨ ਵੇਪਨ ਜਿਹੜੇ ਸੀਗੇ ਇਹ ਡਰੋਨ ਰਾਹੀਂ ਸਰਹੱਦ ਪਾਰ ਤੋਂ ਮੰਗਾਉਂਦੇ ਸੀਗੇ ਤੇ ਉਸੇ ਦੀ ਲੜੀ ਦੇ ਵਿੱਚ ਸਾਨੂੰ 4 ਫੋਰਨ ਵੈਪਨਸ ਸੌਰ ਚਾਰ ਫੋਰਨ ਪਿਸਟਲ ਜਿਹੜੇ ਆ ਉਹ ਬਰਾਮਦ ਹੋਏ ਆ ਉਹਦੇ ਨਾਲ 6 ਮੈਗਜ਼ੀਨ ਤੇ 42 9mm ਦੇ ਲਾਈਵ ਕਾਰਟ੍ਰਿਜਸ ਬਰਾਮਦ ਹੋਏ ਇੱਕ ਫੋਰਚੂਨਰ ਗੱਡੀ ਤੇ ਇੱਕ Airtel ਡੋਂਗਲ SIM ਸਮੇਤ ਜਿਹੜਾ ਬਰਾਮਦ ਹੋਇਆ ਤਾਂ ਇਹ ਜਿਹੜਾ ਸੀਗੇ ਇਹ ਇਹ ਜਿਹੜਾ ਗੈਂਗ ਹੈ ਇਹ ਐਕਸਟਰਸ਼ਨ ਕਾਲਸ ਦੇ ਵਿੱਚ ਵੀ ਇਨਵੋਲਡ ਸੀਗਾ ਤੇ ਤਰਨਤਰਨ ਦੇ ਇਲਾਕੇ ਦੇ ਵਿੱਚ ਕਾਫੀ ਐਕਸਟਰਸ਼ਨ ਕਾਲ ਜਿਹੜਾ ਸੀਗਾ ਉਹ ਵੀ ਕਰਦਾ ਸੀਗਾ ਤੇ ਇਹਦੇ ਅਰੈਸਟ ਨਾਲ ਅ اچھا ਇਹਦੇ ਨਾਲ ਇੱਕ ਇਹਦਾ ਹੋਰ ਸਾਥੀ ਸੀਗਾ ਜਗਮੀਤ ਸਿੰਘ ਜੱਗੀ ਜਿਹੜਾ ਕਿ ਬਟਾਲਾ ਪੁਲਿਸ ਵੱਲੋਂ ਪਿੱਛੇ ਜਿਹੇ ਹੀ ਗ੍ਰਿਫਤਾਰ ਕੀਤਾ ਗਿਆ ਤੇ ਉਹਨੂੰ ਵੀ ਅਸੀ ਪ੍ਰੋਡਕਸ਼ਨ ਰੂਨਡ ਤੇ ਲਿਆ ਕੇ ਉਹਦੇ ਉਹਦੇ ਤੋਂ ਵੀ ਪੁੱਛਗਿੱਛ ਜਿਹੜੀ ਕੀਤੀ ਜਾਏਗੀ ਤਾਂ ਇਹ ਇਹਦੀ ਗ੍ਰਿਫਤਾਰੀ ਦੇ ਨਾਲ ਇੱਕ ਇਹ ਜੱਗੂ ਭਗਵਾਨਪੁਰਿਆ ਗੈਂਗ ਦਾ ਜਿਹੜਾ ਇਹ ਇੰਪੋਰਟੈਂਟ ਜਿਹੜਾ ਐਕਸਟਰਸ਼ਨ ਕਰਨ ਵਾਲਾ ਜਿਹੜਾ ਗੈਂਗ ਸੀਗਾ ਉਹ ਬਰਸਟ ਕੀਤਾ ਗਿਆ ਤੇ ਇਹਦੀ ਵੀ ਰਿਕਵਰੀ ਹੈ ਉਹ ਵੀ ਹੋਈ ਹੈ ਜਿੱਥੇ ਇੱਕ ਦੋ ਬੰਦੇ ਹੋਰ ਵੀ ਜਿਹੜੇ ਫੜਨ ਵਾਲੇ ਬਾਕੀ ਆ ਜਿਨ੍ਹਾਂ ਤੇ ਸਾਡੀ ਟੀਮ ਦਾ ਲੱਗੀ ਹੋਈਆਂ ਤੇ ਛੇਤੀ ਉਹਨਾਂ ਦਾ ਵੀ ਅਰੈਸਟ ਕੀਤਾ ਜਾਏਗਾ ਸਰ ਇਨੀਸ਼ੀਅਲੀ ਇਨਵੈਸਟੀਗੇਸ਼ਨ ਨੂੰ ਪਤਾ ਲੱਗਿਆ ਹੈ ਕਿ ਕਿਸ ਤਰ੍ਹਾਂ ਇਹ ਪੂਰੀ ਵਾਤਾਵਰਣ ਕਿਸ ਤਰ੍ਹਾਂ ਇਹ ਪੂਰੀ ਕਿਸਸ ਵਗੈਰਾ ਕਿਹਨੋਂ ਲੈ ਕੇ ਆਏ ਕਿ ਜੀ ਇਹ ਜੀ ਕਿਸਸ ਨੇ ਇਹ ਡਰੋਨਾਂ ਹੀ ਆਏ ਸੀ ਜਿਵੇਂ ਕਿ ਮੈਂ ਦੱਸਿਆ ਕਿ ਇੱਕ ਨਿਸ਼ਾਨ ਨਾਮ ਦਾ ਬੰਦਾ ਜਿਹੜਾ ਜੱਗੂ ਭਗਵਾਨਪੁਰਿਆ ਗੈਂਗ ਦਾ ਬੰਦਾ ਹੈ ਇਹ ਪੁਰਤਗਾਲ ਦੇ ਵਿੱਚ ਬੈਠਾ ਹੈ ਟੈਂਟੇਟਿਵਲੀ ਜੋ ਸਾਨੂੰ ਪਤਾ ਲੱਗਿਆ ਉਹ ਅੱਗੇ ਉਹਦੇ ਜਿਹੜੇ ਆਪਣਾ ਬਾਰਡਰ ਪਾਰ ਕੰਟੈਕਟਸ ਹੈਗੇ ਤੇ ਉਹਨਾਂ ਦੇ ਥਰੂ ਇਹ ਡਰੋਨ ਰਾਹੀਂ ਜਿਹੜੇ ਸੀਗੇ ਵੈਪਨਸ ਤੇ ਰਾਉਂਡਸ ਜਿਹੜੇ ਭੇਜਦਾ ਸੀਗਾ ਇੱਥੇ ਇਹ ਲੋਕਲ ਹੈਂਡਲਰ ਸੀਗੇ ਸਾਰੇ ਰੋਬਿੰਨ ਵਗੈਰਾ ਤੇ ਸਾਰੇ ਜੱਗੀ ਵਗੈਰਾ ਇਹਨਾਂ ਦੇ ਇਹ ਲੋਕਲ ਉਥੋਂ ਕਲੈਕਟ ਕਰਦੇ ਸੀਗੇ ਬਾਰਡਰ ਤੋਂ ਤੇ ਬਾਰਡਰ ਤੋਂ ਲਿਆ ਕੇ ਇੱਥੇ ਫਿਰ ਉਹਨੂੰ ਅਲੱਗ-ਅਲੱਗ ਵਾਰਦਾਤਾ ਵਿੱਚ ਅਲੱਗ-ਅਲੱਗ ਐਕਸਟਰਸ਼ਨ ਕਾਲਸ ਦੇ ਵਿੱਚ ਇਹ ਯੂਜ਼ ਕਰਦੇ ਸੀਗੇ ਅ ਇਹ ਜਿਹੜਾ ਬੰਦਾ ਸੀ ਜਦੋਂ ਇਹ ਸਾਨੂੰ ਟ੍ਰੇਸ ਹੋਇਆ ਕਿ ਸਾਡੇ ਇਲਾਕੇ ਵਿੱਚ ਕੀ ਕਰ ਰਿਹਾ ਤੇ ਖਰੜ ਦੇ ਵਿੱਚ 115 ਸੈਕਟਰ ਦੇ ਵਿੱਚ ਇਹ ਤੇ ਇਹਦੇ ਸਾਥੀ ਕੁਝ ਟਾਈਮ ਵਾਸਤੇ ਉੱਥੇ ਲੁਕੇ ਹੋਏ ਸੀਗੇ ਤਰਨਤਾਰਨ ਇਨਸੀਡੈਂਟ ਕਰਨ ਤੋਂ ਬਾਅਦ ਉਸੇ ਦੌਰਾਨ ਇਹ ਜਿਹੜਾ ਪਹਿਲਾ ਬੰਦਾ ਸੀ ਉਹ ਫੜਿਆ ਗਿਆ ਤੇ ਉਸੇ ਦੀ ਲੜੀ ਦੇ ਵਿੱਚ ਚੱਲ ਰਿਹਾ ਹੈ ਕ੍ਰਿਮੀਨਲ ਬੈਕਗ੍ਰਾਉਂਡ ਹੁਣ ਤੱਕ ਸਾਹਮਣੇ ਆਈ ਕਿਤੇ ਕਿਤੇ ਬੱਚੇ ਨੇ ਤਰਨਤਾਰਨ ਤੋਂ ਲਾਵਾਗੇ ਇਹ ਚ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਵਿੱਚ ਇਹਦੇ ਕਾਫੀ ਪਰਚੇ ਨੇ ਇਕੱਦੇ ਹੀ 2/24 ਮੁਕੱਦਮੇ ਹੈਗੇ ਸਿਟੀ ਖਰੜ ਦਾ ਸਾਡਾ ਤੇ ਇੱਕ ਤਰਨਤਾਰਨ ਦੀ ਐਫਆਈਆਰ ਜਿਹੜੀ ਸੀਗੀ ਇਹ ਮਰਡਰ ਦੀ ਐਫਆਈਆਰ ਹੈ ਅੱਜ ਸੀ ਇਹਦੇ ਵਿੱਚ 157/18 ਥਾਣਾ ਗੁਰਦਵਾਲ ਸਾਹਿਬ ਤਰਨਤਾਰਨ ਆਮ ਜੈਕਟ ਦਾ ਪਰਚਾ ਫਿਰ ਇੱਕ 302 ਦਾ ਪਰਚਾ ਆ ਗਿਆ ਤਰਨਤਾਰਨ ਇੱਕ ਪ੍ਰਿਜ਼ਨ ਐਕਟ ਦਾ ਪਰਚਾ ਇਹਦੇ ਉੱਤੇ थाना ਇਸਲਾਮਾਬਾਦ ਅਮਰੀਕਾ ਤੇ ਉਸ ਤੋਂ ਬਾਅਦ ਅਗੇ ਇੱਕ ਹੋਰ 302 ਦਾ ਪਰਚਾ ਇਹਦੇ ਵਿੱਚ ਤੇ ਸਾਰੇ ਪਰਚਿਆਂ ਦੇ ਵਿੱਚ ਵਾਂਟਸ ਉਹਨਾਂ ਨੇ ਆਪਣੀ ਜਿਹੜੇ ਫੌਰੀਨ ਦੇ ਵੈਪਨਸ ਦਾ ਫੇਰ ਉਹ ਵੀ ਹੋ ਰਿਹਾ ਜਿਹੜਾ ਅਸੀਂ ਕੈਰੀ ਕੀਤਾ ਕਿਹੜਾ ਅੱਗੇ ਵੀ ਇਹ ਚੀਜ਼ਾਂ ਆਉਂਦੀਆਂ ਨੇ ਕਿ ਹੈਂਡਲਰਸ ਬਾਹਰ ਬੈਠੇ ਹੁੰਦੇ ਨੇ ਕਿਉਂਕਿ ਇੱਥੇ ਰੈਗੂਲਰ ਹੁੰਦਾ ਉਹਨਾਂ ਨੂੰ ਲੱਗਦਾ ਕਿ ਫੇਰੇ ਦੀ ਇਸ ਨੂੰ ਨਹੀਂ ਕਿ ਉਹਦਾ ਵੀ ਇੱਕ ਬਹੁਤ ਵੱਡਾ ਰੈਕਸਪੋਰਟ ਬਿਲਕੁਲ ਜੀ ਬਿਲਕੁਲ ਇਹ ਇੱਕ ਮੇਜਰ ਨੈਕਸਸ ਸੀ ਜਿਹੜਾ ਤਰਨਤਾਰਨ ਏਰੀਆ ਦੇ ਵਿੱਚ ਓਪਰੇਟ ਹੁੰਦਾ ਸੀ ਤਰਨਤਾਰਨ ਬਟਾਲਾ ਏਰੀਆ ਦੇ ਵਿੱਚ ਤੇ ਇਹ ਜਿਹੜਾ ਜੱਗੀ ਉੱਥੇ ਅਰੈਸਟ ਹੋਇਆ ਤੇ ਰੋਬਿੰਨ ਇੱਥੇ ਅਰੈਸਟ ਹੋਇਆ ਤੇ ਪਲੱਸ ਇੱਕ ਲਵ ਨਾਗੋ ਨਾਗੋ ਕੇ ਪਹਿਲਾਂ ਅਰੈਸਟ ਹੋਇਆ ਸੀ ਤਿੰਨੇ ਬੰਦਿਆਂ ਦੇ ਅਰੈਸਟ ਹੋਣ ਨਾਲ ਇੱਕ ਮੇਜਰ ਜਿਹੜੀ ਚੇਨ ਸੀਗੀ ਉਹ ਬ੍ਰੇਕ ਹੋਈ ਰਡ ਦੇ ਵਿਤ ਪਰ ਜਿਹੜੇ ਖੂਸਲੇ ਮਿਲਿਆ ਟੈਨੈਂਟ ਵੈਰੀਫਿਕੇਸ਼ਨ ਚ ਪਕੜਿਆ ਗਿਆ ਜਾਂ ਸੋਰਸਸ ਨਹੀਂ ਨਹੀਂ ਇਹ ਸਾਨੂੰ ਜਿਹੜਾ ਪਹਿਲਾਂ ਐਫ ਆਈ ਆਰ ਹੋਈ ਸੀ ਨਾਕੇ ਤੇ ਫੜਿਆ ਗਿਆ ਸੀ ਇਹ ਨਾਕੇ ਤੇ ਰੈਗੂਟੀਨ ਜਿਹੜੀ ਸਾਡੀ ਚੈਕਿੰਗ ਹੁੰਦੀ ਹੈ ਉਸ ਦੌਰਾਨ ਇਹ ਬੰਦਾ ਫੜਿਆ ਗਿਆ ਸੀ ਤੇ ਉਹ ਤੋਂ ਇਹ ਵੈਪਨ ਬਰਾਮੜ ਹੋਈ ਸੀ ਸਰ ਕਿੰਨੇ ਦਿਨਾਂ ਤੋਂ ਰਹਿ ਰਹੇ ਸੀ 115 ਕੋ ਇੱਥੇ ਵੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਜਾਂ ਫਿਰ ਨਹੀਂ ਫਿਲਹਾਲ ਤਾਂ ਪ੍ਰੀਲੀਮਰੀ ਤੇ ਇਹੀ ਪਤਾ ਲੱਗਿਆ ਕਿ ਇੱਥੇ ਇਹ ਠਹਿਰ ਲੈਣ ਹੀ ਆਏ ਸੀ ਤਾਂ ਵਾਰਦਾਤ ਫਿਲਹਾਲ ਸਾਡੇ ਕੋਈ ਧਿਆਨ ਚ ਨਹੀਂ ਆਈ ਹੈ ਪਰ ਹਾਂ ਕਿ ਜੇ ਉਹ ਠਹਿਰ ਰਿ ਸੀ ਤਾਂ ਵਾਰਦਾਤ ਨੂੰ ਵੀ ਡੈਫੀਨਿਟਲੀ ਅੰਜਾਮ ਦਿੱਤਾ ਜਾ ਸਕਦਾ ਇੱਕ ਹੋਰ ਬੰਦਾ ਹੈਗਾ ਇਹ ਚ ਗੁਰਸੇਵਕ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਸਾਨੂੰ ਵਾਂਟਡ ਹੈ ਹੈ ਤੇ ਉਹ ਤੇ ਸਾਡੀ ਟੀਮ ਲੱਗੀ ਹੈ ਇਸਾ ਡਾਇਰੈਕਟ ਇਹਨਾਂ ਦਾ ਲਿੰਕ ਸਾਹਮਣੇ ਆ ਰਿਹਾ ਜੱਗੂ ਦੇ ਨਾਮ ਹਾਂਜੀ ਡਾਇਰੈਕਟ ਇਹਨਾਂ ਦਾ ਲਿੰਕ ਹੈ ਡਾਇਰੈਕਟ ਦਾ ਲਿੰਕ ਹੈ ਔਰ ਇੱਕ ਵਾਰੀ ਸਰ ਸਿਰੋਹੀ ਚੀਜ਼ਾਂ ਦਿੰਦਾ ਕਿ ਸਿਰਫ ਇਹ ਕਿ ਖਰੜਚ ਰਹਿਲੇ ਸੀ ਰੈਂਟਲ ਪ੍ਰੋਪਰਟੀ ਸਿਰ ਰਹਿਲੇ ਹੈ ਕਿ ਕੀ ਲੱਗਦਾ ਕਿ ਜਦੋਂ ਇਸ ਥਾਂ ਦੇ ਉੱਤੇ ਰਹੇ ਸੀ ਕਿਉਂਕਿ ਉਹੀ ਪੈਨ ਵੈਰੀਫਿਕੇਸ਼ਨ ਪਰ ਫੇਰ ਇੱਕ ਵਾਰੀ ਸਵਾਲ